ਜ਼ਿਲ੍ਹਾ ਪੁਲਿਸ ਵੱਲੋਂ ਸ਼ਰਾਰਤੀ ਅਨਸਰਾਂ ਨੂੰ ਕਾਬੂ ਕਰਨ ਅਤੇ ਅਮਨ ਕਾਨੂੰਨ ਦੀ ਸਥਿਤੀ ਬਣਾਈ ਰੱਖਣ ਲਈ ਮੋਬਾਈਲ ਪੀਸੀਆਰ ਅਤੇ 112 ਹੈਲਪਲਾਈਨ ਵਹੀਕਲਾਂ ਵਿੱਚ ਕੀਤਾ ਵਾਧਾ। ਸ਼ਹਿਰ ਏਰੀਆ ਦੇ ਨਾਲ ਲੱਗਦੇ ਦਿਹਾਤੀ ਏਰੀਏ ਵਿੱਚ ਵੀ ਪੀਸੀਆਰ ਵਹੀਕਲਾਂ ਦੀ ਕੀਤੀ ਸ਼ੁਰੂਆਤ। ਟ੍ਰੈਫਿਕ ਪੁਲਿਸ ਅਤੇ ਮੁੱਖ ਅਫਸਰਾਨ ਥਾਣਾ ਨੂੰ ਦਿੱਤੇ ਬੋਡੀ ਕੈਮਰੇ। ਸ੍ਰੀ ਮੁਕਤਸਰ ਸਾਹਿਬ। ਸਰਦਾਰ ਭਗਵੰਤ ਮਾਨ, ਮਾਣਯੋਗ ਮੁੱਖ ਮੰਤਰੀ ਪੰਜਾਬ, ਸ੍ਰੀ ਗੌਰਵ ਯਾਦਵ ਆਈਪੀਐਸ, ਡੀਜੀਪੀ ਪੰਜਾਬ ਅਤੇ ਸ੍ਰੀ ਗੁਰਸ਼ਰਨ ਸਿੰਘ ਸੰਧੂ ਆਈਪੀਐਸ, ਆਈਜੀਪੀ ਫਰੀਦਕੋਟ ਰੇਂਜ ਫਰੀਦਕੋਟ ਦੀਆਂ ਹਦਾਇਤਾਂ ਤਹਿਤ ਸ੍ਰੀ ਭਾਗੀਰਥ ਸਿੰਘ ਮੀਨਾ ਆਈਪੀਐਸ, ਐਸਐਸਪੀ ਸ੍ਰੀ ਮੁਕਤਸਰ ਸਾਹਿਬ ਵੱਲੋਂ ਮਾੜੇ ਅਨਸਰਾਂ ਅਤੇ ਨਸ਼ਾ ਵਿਰੁੱਧ ਵਿਸ਼ੇਸ਼ ਮੁਹਿੰਮ ਵਿੱਢੀ ਗਈ ਹੈ, ਜਿਸ ਤਹਿਤ ਜ਼ਿਲ੍ਹਾ ਪੁਲਿਸ ਵੱਲੋਂ ਅਲੱਗ-ਅਲੱਗ ਟੁਕੜੀਆਂ ਬਣਾ ਕੇ ਸ਼ੱਕੀ ਥਾਵਾਂ ਤੇ ਕਾਸੋ ਆਪਰੇਸ਼ਨ ਕੀਤੇ ਜਾ ਰਹੇ ਹਨ ਅਤੇ ਅਚਨਚੇਤੀ ਨਾਕਾਬੰਦੀਆਂ ਕਰਕੇ ਸ਼ੱਕੀ ਵਹੀਕਲਾਂ, ਵਿਅਕਤੀਆਂ ਚੈਕਿੰਗ ਕੀਤੀ ਜਾ ਰਹੀ ਹੈ। ਇਸੇ ਤਹਿਤ ਹੀ ਸ੍ਰੀ ਭਾਗੀਰਥ ਸਿੰਘ ਮੀਨਾ ਆਈਪੀਐਸ, ਐਸਪੀ ਸ੍ਰੀ ਮੁਕਤਸਰ ਸਾਹਿਬ ਵੱਲੋਂ ਜ਼ਿਲ੍ਹਾ ਦੇ ਏਰੀਆ ਦੇ ਕ੍ਰਾਈਮ ਦੀ ਮੈਪਿੰਗ ਕਰਵਾ ਕੇ ਅਤੇ ਫੋਰਸ ਦਾ ਆਡਿਟ ਕਰਾ ਕੇ ਜੁਰਮ ਨੂੰ ਹੋਣ ਤੋਂ ਰੋਕਣ ਅਤੇ ਮਾੜੇ ਅਨਸਰਾਂ ਨੂੰ ਕਾਬੂ ਕਰਨ ਲਈ ਜ਼ਿਲ੍ਹਾ ਅੰਦਰ ਪੀਸੀਆਰ ਵਹੀਕਲਾਂ ਪਰ ਹੋਰ ਕਰਮਚਾਰੀ ਤਾਇਨਾਤ ਕਰਨ ਮੋਬਾਈਲ ਪੀਸੀਆਰ ਵਹੀਕਲਾਂ ਦੀ ਗਿਣਤੀ ਵਿੱਚ ਵਾਧਾ ਕੀਤਾ ਅਤੇ ਹੈਲਪਲਾਈਨ 112 ਲਾਈਨ ਜ਼ਿਲ੍ਹਾ ਨੂੰ ਅਲਾਟ ਹੋਏ ਵਹੀਕਲਾਂ ਪਰ ਵੀ ਕਰਮਚਾਰੀ ਤੈਨਾਤ ਕਰਕੇ ਦੋ ਹੋਰ ਵਹੀਕਲਾਂ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਇਸ ਮੌਕੇ ਸ਼੍ਰੀ ਮਨਜੀਤ ਸਿੰਘ ਢਿੱਲੋਂ ਪੀਪੀਐਸਪੀ ਇਨਵੇ ਸ਼੍ਰੀ ਮੁਕਤਸਰ ਸਾਹਿਬ, ਐਸਆਈ ਰਵਿੰਦਰ ਇੰਚਾਰਜ ਪੀਸੀਆਰ ਸ਼੍ਰੀ ਮੁਕਤਸਰ ਸਾਹਿਬ ਅਤੇ ਹੋਰ ਪੁਲਿਸ ਕਰਮਚਾਰੀ ਹਾਜ਼ਰ ਸਨ। ਸ਼੍ਰੀ ਭਾਗੀਰਥ ਸਿੰਘ ਮੀਨਾ ਆਈਪੀਐਸ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜ਼ਿਲ੍ਹਾ ਪੁਲਿਸ ਵੱਲੋਂ ਜੁਰਮ ਨੂੰ ਹੋਣ ਰੋਕਣ ਤੇ ਜੁਰਮ ਹੋਣ ਤੇ ਉਸ ਨੂੰ ਟਰੇਸ ਕਰਕੇ ਦੋਸ਼ੀਆਂ ਨੂੰ ਕਾਬੂ ਕਰਨ ਲਈ ਹਰ ਤਰ੍ਹਾਂ ਦੇ ਢੁਕਵੇਂ ਉਪਰਾਲੇ ਪ੍ਰਬੰਧ ਕੀਤੇ ਜਾ ਰਹੇ ਹਨ। ਜ਼ਿਲ੍ਹਾ ਪੁਲਿਸ ਮੁਖੀ ਨੇ ਦੱਸਿਆ ਕਿ ਉਹਨਾਂ ਵੱਲੋਂ ਜ਼ਿਲ੍ਹਾ ਵਿੱਚ ਹੋਣ ਵਾਲੀਆਂ ਚੋਰੀਆਂ, ਖੋਹ ਦੀਆਂ ਵਾਰਦਾਤਾਂ ਅਤੇ ਹੋਰ ਕ੍ਰਾਈਮ ਬਾਰੇ ਮੈਪਿੰਗ ਕਰਵਾ ਕੇ ਏਰੀਆ ਦੀ ਪਹਿਚਾਣ ਕਰਵਾਈ ਗਈ ਹੈ। ਜ਼ਿਲ੍ਹਾ ਦੇ ਸ਼ਹਿਰੀ ਖੇਤਰ
ਮੁਕਤਸਰ ਸ਼ਹਿਰ, ਗਿੱਦੜਬਾਹਾ ਸ਼ਹਿਰ ਔਰ ਮਲੋਟ ਸ਼ਹਿਰ ਦੇ ਵਿੱਚ ਆਲਰੇਡੀ ਸਾਡੇ 24 ਪੀਸੀਆਰ ਮੋਟਰਸਾਈਕਲ ਚੱਲ ਰਹੇ ਹੈਗੇ। ਤੋ ਅਸੀਂ ਨੌਨ ਕੋਰ ਡਿਊਟੀ ਸੇ ਕੁਝ ਮੁਲਾਜ਼ਮ ਆਡਿਟ ਕਰਕੇ ਔਰ ਐਕਸਟਰਾ ਨਿਕਾਲੇ ਹੈਗੇ। ਤੋ ਉਹਨਾਂ ਦੇ ਰਾਹੀਂ ਅਸੀਂ ਮੁਕਤਸਰ ਸ਼ਹਿਰ ਕਾ ਜੋ ਪੈਰੀਫੇਰੀ ਏਰੀਆ ਹੈਗਾ, ਸਦਰ ਥਾਣੇ ਦੇ ਏਰੀਆ ਹੈਗਾ, ਉੱਥੇ ਅਸੀਂ ਤਿੰਨ ਨਵੇਂ ਪੀਸੀਆਰ ਅੱਜ ਸੇ ਅਸੀਂ ਇੰਪਲੀਮੈਂਟ ਕਰ ਰਹੇ ਹੈਗੇ। ਇਹਦੇ ਨਾਲ ਹੀ ਅਸੀਂ ਗਿੱਦੜਬਾਹਾ ਦੇ ਵਿੱਚ ਵੀ ਇੱਕ ਐਕਸਟਰਾ ਪੀਸੀਆਰ ਚਲਾ ਰਹੇ ਹੈਗੇ ਔਰ ਇੱਕ ਜੋ ਕਿੱਲਿਆਂਵਾਲੀ ਏਰੀਆ ਹੈਗਾ, ਉੱਥੇ ਵੀ ਅਸੀਂ ਨਵਾਂ ਪੀਸੀਆਰ, ਟੋਟਲ 24 ਪਹਿਲੇ ਸੀ ਔਰ ਪੰਜ ਨਵੇਂ ਪੀਸੀਆਰ ਵਹੀਕਲ ਅੱਜ ਸੇ ਅਸੀਂ ਆਪਰੇਸ਼ਨਲਾਈਜ਼ ਕਰ ਰਹੇ ਹੈਗੇ, ਤਾਂ ਕਿ ਜੋ ਪੈਟਰੋਲਿੰਗ ਵੱਧ ਸੇ ਵੱਧ ਏਰੀਆ ਦੇ ਵਿੱਚ ਕੀਤੀ ਜਾ ਸਕੇ। ਇਹਦੇ ਨਾਲ ਹੀ ਅਸੀਂ ਜੋ ਸਾਡੀ 112 ਦੀ ਵਹੀਕਲ ਹੈਗੀ, ਜੋ ਕੋਈ ਵੀ ਬੰਦਾ 112 पे ਕਾਲ ਕਰਤਾ ਹੈਗਾ, ਉਸ ਨੂੰ ਰਿਸਪੌਂਡ ਕਰਨ ਵਾਸਤੇ ਸਬ ਡਿਵੀਜ਼ਨ ਲੈਵਲ 'ਤੇ ਚਾਰ ਗਾੜੀਆਂ ਅਸੀਂ ਆਪਰੇਸ਼ਨਲਾਈਜ਼ ਕੀਤੀ ਹੋਈਆਂ। ਦੋ ਆਲਰੇਡੀ ਸੀ, ਦੋ ਨਵੇਂ ਬੰਦੇ ਲਗਾ ਕੇ ਔਰ ਗਾੜੀਆਂ ਅਸੀਂ ਚਾਲੂ ਕੀਤੀ ਹੈਗੀ।
ਜੋ ਥਰਡ, ਜੋ ਮੁਕਤਸਰ ਪੁਲਿਸ ਦਾ ਨਵਾਂ ਇਨੀਸ਼ੀਏਟਿਵ ਹੈਗਾ, ਪੁਲਿਸ ਨੂੰ ਹਾਈਟੈਕ ਬਣਾਉਣ ਵਾਸਤੇ ਅਸੀਂ ਬੋਡੀ ਕੈਮਰਾ ਪਰਚੇਜ਼ ਕੀਤੇ ਹੈਗੇ ਔਰ ਟ੍ਰੈਫਿਕ ਮੁਲਾਜ਼ਮ ਔਰ ਕੁਝ ਐਸਐਚਓਜ਼ ਨੂੰ ਉਹ ਬੋਡੀ ਕੈਮਰਾ ਦਿਏ ਗਏ ਹੈਗੇ, ਤਾਂ ਕਿ ਉਹ ਜਿੱਥੇ ਵੀ ਨਾਕਾ ਲਗਾਉਂਦੇ ਹੈ, ਕਈ ਵਾਰ ਪੁਲਿਸ 'ਤੇ ਆਰੋਪ ਲੱਗਦਾ ਹੈ ਕਿ ਸਾਡੀ ਗਲਤੀ ਨਹੀਂ ਸੀ, ਪੁਲਿਸ ਨੇ ਮਿਸਬਿਹੇਵ ਕੀਤਾ, ਤਾਂ उनकी ਲਾਈਵ ਉੱਥੇ ਰਿਕਾਰਡਿੰਗ ਔਰ ਉਸਕੀ ਫੋਟੋ ਕੈਪਚਰ ਕੀਤੀ ਜਾ ਸਕਤੀ ਹੈ ਔਰ ਬਾਅਦ में ਉਸ ਚੀਜ਼ ਨੂੰ ਅਸੀਂ ਵੈਰੀਫਾਈ ਕਰ ਸਕਦੇ ਹਾਂ। तो ये मुक्तसर पुलिस की एक बॉडी कैमरा परचेज ਕਰਕੇ ਟ੍ਰੈਫਿਕ ਪੁਲਿਸ ਨੂੰ ਹਾਈਟੈਕ ਕਰਨ की एक नया ਇਨੀਸ਼ੀਏਟਿਵ ਅਸੀਂ ਲਿਆ ਹੈਗਾ।